ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ channel Sony Munjal Hayer vlog ਤੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਇੱਕ ਨਵੀਂ ਵੀਡੀਓ ਲੈ ਕੇ ਆਪਾਂ ਅੱਜ ਹਾਜ਼ਰ ਹੋਏ ਹਾਂ। ਇਹ ਆਪਾਂ ਚੀਜ਼ ਆ ਜਿਹੜੀ ਇਹ ਆਪਾਂ ਮੰਗਾਈ ਹੈ ਮੀਸ਼ੋ ਤੋਂ। ਇਹ ਬਹੁਤ ਹੀ ਵਧੀਆ ਤੇ ਕੰਮ ਦੀ ਚੀਜ਼ ਹੈ, ਕਿਉਂਕਿ ਤੁਹਾਨੂੰ ਪਤਾ ਗਰਮੀਆਂ ਹੈਗੀਆਂ, ਗਰਮੀਆਂ ਵਿੱਚ ਇੱਕ ਤਾਂ ਅੰਦਰ ਡਸਟ ਬਹੁਤ ਜਾਂਦੀ ਹੈ ਗੇਟਾਂ ਦੇ ਥੱਲੋਂ, ਤੁਸੀਂ ਦੇਖ ਸਕਦੇ ਹੋ ਗੇਟ ਉੱਚੇ ਰਹਿਣ ਦੇ ਥੱਲੋਂ ਡਸਟ ਜਾਂਦੀ। ਦੂਜਾ ਕੋਈ ਨਾ ਕੀੜਾ ਪਤੰਗਾ, ਕੋਈ ਸੱਪ ਸੁੱਪ, ਕੋਈ ਵੀ ਚੀਜ਼ ਆ ਜਿਹੜੀਆਂ ਹੁਣ ਠੰਡੇ ਥਾਂ ਨੂੰ ਅੰਦਰ ਨੂੰ ਭੱਜਦੀਆਂ ਏ, ਠੀਕ ਆ ਕਿ ਨਹੀਂ? ਇਸ ਤੋਂ ਆਪਾਂ ਹਨਾ ਵੀ ਬਚਤ ਲਈ ਆਪਾਂ ਮੀਸ਼ੋ ਤੋਂ ਚੀਜ਼ ਮੰਗਾਈ ਆ। ਤੇ ਜੀ ਇਹਦਾ ਨਾਂ ਹੈਗਾ ਡਸਟ ਸਟਾਪਰ। ਆਪਾਂ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਆ ਇਹ। ਹਾਂਜੀ, ਆਪਾਂ ਓਪਨ ਕਰਦੇ ਆ। ਆਹ ਵਾਲੀ ਚੀਜ਼ ਆ ਇਹ, ਜਿਪ ਲੌਕ, ਲਿਫਾਫੇ ਵਿੱਚ ਲੌਕ ਆ। ਹਾਂਜੀ, ਤੇ ਚਲੋ ਆਪਾਂ ਕੱਢ ਕੇ ਦੇਖਦੇ ਆ ਕਿੱਦਾਂ ਦੀ ਇਹ ਚੀਜ਼ ਇਹ। ਅੱਛਾ, ਇੱਧਰਲੇ ਪਾਸੇ ਗੰਮ ਲੱਗੀ ਆ ਹਨਾ, ਪੂਰੇ ਡੋਲ ਦੀ ਆ ਇਹ।
ਇੱਕ। ਹੂੰ। ਹਾਂ।
ਦੇਖੋ ਕਿੱਥੇ ਤੱਕ ਆਉਂਦੀ ਆ। ਜਿੰਨੀ ਆ ਗਈ ਬਾਕੀ ਆਪਾਂ ਕੱਟ ਕਰ ਦੇਣੀ ਆ। ਜਿੰਨੀ ਆ ਗਈ ਪਹਿਲਾਂ ਪੋਨੀ ਲਗਾਉਣੀ ਆ। ਜਿਵੇਂ ਆਹ ਹੈ ਡੋਰ ਹਨਾ, ਏਦਾਂ।
ਹੂੰ। ਹੂੰ, ਪਰ ਪਾਸਾ ਦੂਜਾ ਹੋਊਗਾ।
ਹਾਂ, ਆਹ ਵਾਲਾ ਪਾਸਾ ਜਿਹੜਾ ਗੰਮ ਵਾਲਾ ਇਹ ਏਦਾਂ ਚੱਲ ਜੂਗਾ ਕੰਮ
ਉਹ ਆਏ, ਹਾਂਜੀ।
ਹਨਾ, ਇਹ ਐਂ ਚੱਲ ਜੂਗਾ ਤੇ ਨਹੀਂ।
ਹਾਂਜੀ। ਹੂੰ।
ਹਾਂ, ਦੇਖੋ ਬਿਲਕੁਲ ਐ ਬੰਦ ਹੋ ਜਾਣੀ ਆ। ਜਿਹੜੀ ਜਿਵੇਂ ਇੱਥੋਂ ਇੱਥੋਂ ਆਪਾਂ ਇੰਨੀ ਕੱਟ ਦੇਣੀ ਹੈ ਹਨਾ ਕਰਨ, ਇੱਥੋਂ ਕੱਟ ਦੇਣੀ ਆ।
ਹਾਂਜੀ।
ਤੇ ਪਹਿਲਾਂ ਆਪਾਂ ਕੱਟ ਲਈਏ ਇੰਨੀ ਕੁ ਹਨਾ।
ਕੱਟ ਲਓ। ਹਾਂਜੀ।
ਆ ਦੇ ਇੱਥੋਂ ਇੰਨੀ ਪਹਿਲਾਂ ਆਪਾਂ ਕੱਟਣੀ ਆ। ਇਹ ਪਲਾਸਟਿਕ ਹੀ ਆ, ਪਰ ਇਹ ਨਾ ਕੈਂਚੀ ਨਾਲ ਵੀ ਕੱਟ ਸਕਦੇ ਆ। ਦੇਖੋ ਏਦਾਂ ਆਪਾਂ ਲਗਾ ਦੇਣੀ ਆ। ਬਿਲਕੁਲ ਮੇਚ ਦੀ ਆਪਾਂ ਕੱਟ ਲਈ ਆ ਹਨਾ, ਤੇ ਪੂਰੀ ਵਧੀਆ ਚੀਜ਼ਾਂ ਲਗਾ ਕੇ ਦੇਖੀਏ।
ਹਾਂਜੀ।
ਆ ਗੰਮ ਲੱਗੀ ਹੋਈ ਆ, ਵਾਲੀ ਗੰਮ ਇਦਾਂ ਉੱਪਰ ਹਾਂ, ਤੂੰ ਉਤਾਰ ਦੇਣੀ ਆ।
ਉੱਪਰੋਂ ਉਤਾਰ ਦੇਣੀ।
ਚੀਜ਼ ਆ ਸਾਰੀ ਲਾ ਦੀ ਪਹਿਲਾਂ ਹਨਾ।
ਦੇਖ ਲਓ।
ਹਮ ਜਮਾਂ ਗੇਟ ਬੰਦ ਹੋ ਜਾਂਦਾ, ਬਿਲਕੁਲ ਜੁੜਨ ਲੱਗ ਗਈ ਨਾਲ। ਤੁਸੀਂ ਦੇਖ ਸਕਦੇ ਹੋ ਕੋਈ ਵੀ ਚੀਜ਼ ਆ ਅੰਦਰ ਨਹੀਂ ਜਾਊਗੀ। ਲਓ ਜੀ, ਬਹੁਤ ਹੀ ਵਧੀਆ ਕੰਮ ਦੀ ਚੀਜ਼ ਆ ਇਹ। ਇਸ ਤਰ੍ਹਾਂ ਤੁਸੀਂ ਗੇਟਾਂ ਥੱਲੇ ਮੰਗਵਾ ਕੇ ਲਗਾ ਸਕਦੇ ਹੋ, ਤੁਸੀਂ ਦੇਖ ਸਕਦੇ ਹੋ। ਥੋੜੀ ਤਾਂ ਚੜ ਗਈ
ਇੱਥੇ ਕੋਈ ਮਾੜੇ ਮੋਟਾ ਹੁੰਦਾ ਹੀ ਹੈ।
ਹੂੰ ਆਹ ਦੇਖੋ, ਬਿਲਕੁਲ ਗੇਟ ਥੱਲੇ ਜਮਾ ਬੰਦ ਹੋ ਗਿਆ, ਕਿਸੇ ਚੀਜ਼ ਨਾਲ ਲਾਉਣ ਦੀ ਕੋਈ ਗੰਮ ਤੇ ਲੱਗੀ ਹੋਈ, ਸਭ ਕੱਟਣੀਆਂ ਹੀ ਆ।
ਹਾਂਜੀ।
ਬਹੁਤ ਵਧੀਆ ਕੰਮ ਦੀ ਚੀਜ਼ ਆ ਇਹ। ਆਪਣੇ ਇਸ ਗੇਟ ਤੇ ਲੱਗ ਚੁੱਕਿਆ, ਹੁਣ ਆਪਾਂ ਦੂਜੇ ਗੇਟ ਤੇ ਲਗਾਵਾਂਗੇ। ਹਾਂਜੀ, ਆਪਾਂ ਇੱਧਰਲੀ ਸਾਈਡ ਵੀ ਲਾਤੀ ਗੇਟਾਂ ਦੇ ਤੇ ਇੱਧਰਲੀ ਸਾਈਡ ਵੀ ਲਾਤੀ ਤੇ ਗੇਟ ਆਪਣੇ ਬਿਲਕੁਲ ਸਹੀ ਖੁੱਲਦੇ ਆ ਤੇ ਬਹੁਤ ਵਧੀਆ ਚੀਜ਼ ਹੈ, ਕਿਸੇ ਨਾਲ ਨਹੀਂ ਲੱਗਦੀ, ਗੰਮ ਲੱਗੀ ਹੁੰਦੀ ਆ, ਉਹ ਨਾਲ ਤੁਸੀਂ ਲਵਾ ਲਾ ਸਕਦੇ ਹੋ ਹਨਾ। ਬਹੁਤ ਹੀ ਵਧੀਆ ਆਪਾਂ ਨੂੰ ਮੀਸ਼ੋ ਤੋਂ ਮਿਲ ਜਾਂਦੀ ਹੈ। ਆਮ ਦੁਕਾਨ ਤੋਂ ਹੀ ਪਤਾ ਕਰ ਲਿਓ, ਬਟ ਮੀਸ਼ੋ ਤੋਂ ਤਾਂ ਮਿਲ ਹੀ ਜਾਂਦੀ ਚੀਜ਼। ਤੁਸੀਂ ਇਹ ਮੰਗਾ ਲਿਓ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਦਾਂ ਸਾਰੀ ਡਸਟ ਚੀਜ਼ ਜਿਹੜੀ ਅੰਦਰ ਜਾਂਦੀ ਉਹ ਬਿਲਕੁਲ ਰੁਕ ਜਾਂਦੀ ਹੈ। ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਆਪਾਂ ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.